ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਮੇਰੇ ਇਸ ਨਵੇਂ YouTube channel ਦੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਰਹੇਗਾ ਆਪਣਾ ਕਲਾਇਤ ਦੇ ਆਪਾਂ ਨੇੜੇ ਕੱਟ ਤੇ ਆਏ ਹੋਏ ਹਾਂ, ਜਿਹੜਾ ਕਿ ਹਿਸਾਰ ਵਾਸਤੇ ਕੱਟ ਆ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਐਗਜ਼ਿਟ ਪੁਆਇੰਟ ਔਰ ਐਂਟਰੀ ਪੁਆਇੰਟ ਮੇਰੇ ਪਿੱਛੇ ਆ, ਜੋ ਕਿ ਖਨੌਰੀ ਵੱਲ ਜਾਂਦਾ। ਆਪਾਂ ਇੱਥੋਂ ਖਨੌਰੀ ਵੱਲ ਨੂੰ ਜਾਵਾਂਗੇ। ਥਰੂਏ ਦਾ ਪੁਆਇੰਟ ਆ, ਉੱਥੋਂ ਆਪਾਂ ਐਗਜ਼ਿਟ ਹੋਵਾਂਗੇ। ਦੇਖਦੇ ਹਾਂ ਆਪਣੀ ਲੈਫਟ ਸਾਈਡ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਤੇ ਕੀ ਕੁਝ ਬਣਨ ਵਾਲਾ ਰਹਿੰਦਾ, ਕੀ ਕੁਝ ਕੰਮ ਰਹਿੰਦਾ ਹੈਗਾ, ਕਿੰਨਾ ਕੁ ਰਹੇਗਾ, ਕਿੰਨਾ ਕੁ ਅੱਗੇ ਹੋਣਾ, ਉਹ ਦਿਖਾਵਾਂਗੇ, ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਾਂ ਖੜ੍ਹੇ ਹਾਂ ਇਸ ਵੇਲੇ ਐਗਜ਼ਿਟ ਪੁਆਇੰਟ ਤੇ। ਇੱਧਰ ਹੈ ਅੰਬਾਲੇ ਦਾ ਕੱਟ ਔਰ ਹਿਸਾਰ ਦਾ ਕੱਟ ਜੀ। ਤੇ ਇਹ ਸਿੱਧੀ ਉੱਪਰ ਹਾਈਵੇ ਤੁਸੀਂ ਵੇਖ ਰਹੇ ਹੋ, ਇਹ ਜਾ ਰਹੀ ਆ ਦਿੱਲੀ ਨੂੰ, ਜੋ ਕਿ ਇੱਥੋਂ ਸਾਰੀ 175 ਕਿਲੋਮੀਟਰ ਆ। ਤੇ ਆਪਾਂ ਹੁਣ ਅੱਜ ਤੁਹਾਨੂੰ ਜਿਹੜੀ ਵੀਡੀਓ ਦੇ ਵਿੱਚ ਜਿਹੜਾ ਦਿਖਾਵਾਂਗੇ, ਉਹ ਦਿਖਾਵਾਂਗੇ ਇਸ ਕੱਟ ਤੋਂ, ਕਲਾਇਤ ਤੋਂ ਖਨੌਰੀ ਤੱਕ। ਖਨੌਰੀ ਤੋਂ ਪਹਿਲਾਂ ਹੀ 1 ਕਿਲੋਮੀਟਰ ਜਿਹੜਾ ਕੱਟ ਆਏਗਾ ਤੇ ਆਪਾਂ ਚੱਲਦੇ ਹਾਂ, ਦਿਖਾਉਂਦੇ ਹਾਂ ਕੀ ਕੁਝ ਹੋਇਆ ਵਾ, ਕੀ ਕੁਝ ਹੋਣ ਵਾਲਾ ਉੱਥੇ ਰਹਿੰਦਾ ਹੈਗਾ। ਆਓ ਜੀ। ਲਓ ਜੀ, ਆਪਾਂ ਇੱਥੋਂ ਆਪਦੀ ਜਰਨੀ ਜਿਹੜੀ ਆ ਸਟਾਰਟ ਕਰਨ ਲੱਗੇ ਹਾਂ। ਤੁਹਾਨੂੰ ਦਿਖਾਉਂਦੇ ਹਾਂ ਰਸਤੇ 'ਚ ਕੀ ਕੁਝ ਆਊਗਾ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਦੇ ਉੱਤੇ। ਆਓ ਜੀ ਚੱਲੀਏ। ਲਓ ਜੀ, ਸਟਾਰਟ ਹੋ ਗਿਆ ਆਪਣਾ ਮੋਟਰਸਾਈਕਲ ਤੇ ਉਹ ਸਟੈਂਡ ਲੱਗਿਆ ਸੀ, ਬੰਦ ਹੋ ਗਿਆ। ਆਹ ਲਓ, ਦੁਬਾਰਾ ਤੋਂ ਆਪਾਂ ਸਟਾਰਟ ਕਰ ਲਿਆ, ਚੱਲਦੇ ਹਾਂ। ਲਓ ਜੀ, ਆਪਾਂ ਜਾ ਰਹੇ ਹਾਂ ਖਨੌਰੀ ਵੱਲ ਨੂੰ। ਖਨੌਰੀ ਇੱਥੋਂ ਹੈਗਾ ਤਕਰੀਬਨ 20 ਕੁ ਕਿਲੋਮੀਟਰ ਤੇ ਆਪਾਂ ਜਾ ਰਹੇ ਹਾਂ ਅੰਮ੍ਰਿਤਸਰ ਵੱਲ ਨੂੰ। ਆਪਣਾ ਜਿਹੜਾ ਡੈਸਟੀਨੇਸ਼ਨ ਰਹੇਗਾ, ਆਹ ਬੱਚੇ ਵੇਖ ਲਓ, ਉਹ ਰਹੇਗਾ ਠਰੂਏ ਤੱਕ। ਤੁਹਾਨੂੰ ਦਿਖਾਵਾਂਗੇ ਠਰੂਏ, ਪਰਲੇ ਪਾਸੇ ਚੱਲਦੇ ਹਾਂ ਕੀ ਕੁਛ ਰਹਿ ਗਿਆ। ਇੱਥੋਂ ਆਪਾਂ ਪਰਲੀ ਲੇਨ ਲਵਾਂਗੇ, ਦੇਖਦੇ ਹਾਂ ਉੱਧਰ ਜਾ ਕੇ ਕੀ ਕੁਛ ਰਹਿ ਗਿਆ। ਰੋਂਗ ਜਿਹੜੀਆਂ ਗੱਡੀਆਂ ਆ ਰਹੀਆਂ ਨੇ। ਆਹ ਲਓ ਜੀ, ਆਪਾਂ ਇੱਥੋਂ ਨਾ ਅੰਮ੍ਰਿਤਸਰ ਵਾਲੇ ਪਾਸੇ ਜਾਣ ਲਈ ਕੱਟ ਲੈ ਲਿਆ। ਆਹ ਲਓ। ਇਸੇ ਤਰ੍ਹਾਂ ਇਹ ਦਿੱਲੀ ਵੱਲੋਂ ਆ ਰਿਹਾ ਰਸਤਾ ਤੇ ਇੱਧਰ ਹਿਸਾਰ ਵੱਲ ਨੂੰ ਜਾ ਰਿਹਾ। ਤੇ ਇਸੇ ਤਰ੍ਹਾਂ ਸੜਕ ਦੇ ਦੋਨੇ ਪਾਸੇ ਜਿਹੜੇ ਕੱਟ ਬਣੇ ਹੋਏ ਆ ਤੇ ਆਪਾਂ ਹੁਣ ਜਾਵਾਂਗੇ ਪਿੱਛੇ ਨੂੰ ਅੰਮ੍ਰਿਤਸਰ ਵਾਲੇ ਪਾਸੇ ਵੱਲ। ਲਓ ਜੀ, ਦਿਖਾਉਂਦੇ ਆ ਤੁਹਾਨੂੰ ਕੀ ਕੁਛ ਇੱਥੇ ਬਣਿਆ ਹੋਇਆ, ਕੀ ਕੁਛ ਨਹੀਂ ਬਣਿਆ ਹੋਇਆ। ਤੇ ਕਟੜਾ ਰਹਿ ਗਿਆ 447, ਪਟਿਆਲਾ ਰਹਿ ਗਿਆ 90। ਆਪਾਂ ਜੀ ਪਟਿਆਲੇ ਤੋਂ 90 ਕਿਲੋਮੀਟਰ ਪਿੱਛੇ ਆ। ਕੈਥਲ ਰਹਿ ਗਿਆ 45, ਕਟੜਾ ਰਹਿ ਗਿਆ 447। ਠੀਕ ਹੈ ਜੀ। ਐਗਜ਼ਿਟ PB 1, exit PB 1, exit JK 18। ਤੇ ਸੱਜੇ ਹੱਥ ਤੁਸੀਂ ਦੇਖ ਸਕਦੇ ਹੋ ਫਲਾਵਰ ਬੜੇ ਵਧੀਆ ਲੱਗੇ ਆ। ਇਹਨਾਂ ਦੇ ਫਲਾਵਰਾਂ ਦੇ ਵਿੱਚ ਜਿਹੜਾ ਪਾਣੀ ਦਾ ਸਿਸਟਮ ਆ ਜੋ ਆਟੋਮੈਟਿਕ ਆ, ਪਾਈਪਾਂ ਲੱਗੀਆਂ ਐਨ ਬਿਲਕੁਲ ਜਿੱਥੇ ਟੋਆ ਹੁੰਦਾ ਉਹਦੇ ਪੁਆਇੰਟ ਦੇ ਉੱਤੇ ਇੱਕ ਨੋਜ਼ਲ ਰੱਖੀ ਹੁੰਦੀ ਇਹਨਾਂ ਨੇ ਤੇ ਬਾਈ ਲੇਨ ਪਰ ਬਣੇ ਰਹੇ। ਤੇ ਇਸ ਤਰ੍ਹਾਂ ਕਰਕੇ ਰੋਡ ਦਾ ਜਿਹੜਾ ਦ੍ਰਿਸ਼ ਤੁਸੀਂ ਦੇਖ ਰਹੇ ਹੋ, ਆਪਾਂ ਜਾ ਰਹੇ ਹਾਂ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਦੇ ਉੱਤੇ। ਤੇ ਇਹ ਹੈ ਇਸ ਤਰ੍ਹਾਂ ਦੇ ਫੁੱਲ ਬੂਟੇ ਲੱਗੇ ਆ, ਪੀਲੇ ਪੀਲੇ, ਬੜੇ ਬੜੇ ਲਾਲ ਲਾਲ, ਮਜੈਂਟਾ ਕਲਰ ਦੇ। ਤੇ ਇਹ ਤੁਹਾਡੀ ਜਾਣਕਾਰੀ ਹਿੱਤ ਲਈ ਜਿਹੜੀ ਆ ਵੀਡੀਓ ਨੂੰ ਮੈਂ ਬਣਾ ਰਿਹਾ ਹੈਗਾ। ਇੱਥੇ ਦਰਸ਼ਕੋ ਜਿਹੜਾ ਹੈ ਸਕੂਟਰ, ਮੋਟਰਸਾਈਕਲ, ਥ੍ਰੀ ਵੀਲਰ ਔਰ ਟਰੈਕਟਰ, ਉਹਨਾਂ ਦੀ ਇੱਥੇ ਰੋਡ ਤੇ ਮਨਾਹੀ ਆ। ਆਹ ਲਓ, 118 ਪੁਆਇੰਟ ਤੋਂ ਆਪਾਂ ਤਕਰੀਬਨ ਸ਼ੁਰੂ ਕਰਿਆ 118, ਤੇ ਸੱਜੇ ਹੱਥ ਆਹ ਰੇਲਿੰਗ ਬਾਕੀ ਆ, ਇਹ ਕੰਮ ਹਜੇ ਪਿਆ ਹੈਗਾ ਜੀ। ਤੇ ਜਿਹੜੀ ਇੱਥੇ ਸਪੀਡ ਆ ਜੀ ਲਿਮਟ ਕਾਰਾਂ ਦੀ 120 ਆ ਤੇ ਟਰੱਕਾਂ ਬੱਸਾਂ ਦੀ ਹੈਗੀ ਆ 80 ਕਿਲੋਮੀਟਰ ਪਰ ਹਵਰ। ਠੀਕ ਹੈ ਜੀ। 118 ਪੁਆਇੰਟ ਇਹ ਸੱਤ ਦੇ ਉੱਤੇ ਪੁਆਇੰਟ ਵੱਜਿਆ। ਸੱਜੇ ਹੱਥ ਮੇਰੇ ਸਰਵੇਲੈਂਸ ਕੈਮਰਾ ਸੀ, ਉਹ ਮੈਂ ਦਿਖਾਉਣਾ ਤੁਹਾਨੂੰ ਭੁੱਲ ਗਿਆ, ਅੱਗੇ ਆ ਜਾਊਗਾ। ਉਹ ਬਣਿਆ ਹੋਇਆ, ਲੱਗਿਆ ਹੋਇਆ ਜੀ ਉਹਦੇ ਨਾਲ, ਸੋਲਰ ਪਲੇਟ ਦੇ ਨਾਲ, ਤੇ ਸੋਲਰ ਦੇ ਨਾਲ ਹੀ ਚੱਲਦਾ ਹੈ। ਕਈ ਥਾਵਾਂ ਤੇ ਬਿਜਲੀ ਦਾ ਜਿਹੜਾ ਹੈਗਾ ਨਹੀਂ ਹੁੰਦਾ ਹਿਸਾਬ ਕਿਤਾਬ ਜਾਂ। ਤੇ ਆਹ ਬੋਰਡ ਲੱਗਿਆ ਹੋਇਆ ਕਟੜੇ ਦਾ, 447 ਕਿਲੋਮੀਟਰ ਹੈ ਜੀ ਤਕਰੀਬਨ ਇੱਥੇ। ਤੇ ਪਲਾਂਟੇਸ਼ਨ ਜਿਹੜੀ ਹੋਈ ਵੀ ਆ ਤੇ ਪਾਈਪਾਂ ਜੇ ਕਿਤੇ ਆਈਆਂ ਤੁਹਾਨੂੰ ਮੈਂ ਦਿਖਾ ਹੀ ਦਾਂਗਾ। ਤੇ ਆਹ ਦੇਖੋ ਥੱਲੇ ਪਾਈਪ ਜਾ ਰਹੀ ਆ, ਜਾ ਰਹੀ ਆ ਨਾ ਜੀ। ਤੇ ਇੱਥੇ ਜਿਹੜੇ ਆ ਸਮਰਸੀਬਲ ਵੀ ਲੱਗੇ ਹੋਏ ਆ ਕੁਝ ਕੁਝ ਥਾਵਾਂ ਤੇ ਮੈਂ ਦੇਖੇ ਸੀ ਪਿਛਲੀ ਵੀਡੀਓ 'ਚ, ਮੈਂ ਤੁਹਾਨੂੰ ਦਿਖਾਣਾ ਭੁੱਲ ਗਿਆ। ਆਹ ਦੇਖੋ ਜੋ ਵੱਡੇ ਪਾਈਪ ਪਾਣੀ ਦੇ, ਆਹ ਦੇਖੋ ਜੀ ਥੱਲੇ। ਇਹ ਦੇਖੋ ਪਾਈਪ ਮੋਟੇ ਮੋਟੇ ਤੇ ਉਹ ਬਰੀਕ ਬਰੀਕ ਪਾਈਪ ਵੀ ਪਾਏ ਹੋਏ ਆ। ਉਹਨਾਂ ਪਾਈਪਾਂ ਦੇ ਰਾਹੀਂ ਜਿਹੜਾ ਬੂਟਿਆਂ ਦੇ ਨਾ ਪੁਆਇੰਟ ਟੂ ਪੁਆਇੰਟ ਪਾਣੀ ਜਾਂਦਾ। ਤੇ ਆਓ ਅੱਗੇ ਚੱਲਦੇ ਹਾਂ, ਬਣੇ ਰਹੋ ਮੇਰੇ ਨਾਲ। ਤੇ ਇਹ ਹੈ ਦਿੱਲੀ ਜੰਮੂ ਕਟੜਾ ਐਕਸਪ੍ਰੈਸਵੇ, ਆਪਾਂ ਅੰਮ੍ਰਿਤਸਰ ਵੱਲ ਨੂੰ ਜਾ ਰਹੇ ਹਾਂ। ਤੇ ਆਹ ਹਜੇ ਦਰਸ਼ਕੋ ਜਾਲੀ ਜੀ ਦਾ ਕੰਮ ਪੈਂਡਿੰਗ ਪਿਆ, ਥੱਲੇ ਇੱਕ ਰੇਲਵੇ ਲਾਈਨ ਉਹ ਲੰਘ ਰਹੀ ਆ। ਆਹ ਲਓ ਮੈਂ ਨੇੜੇ ਹੋ ਕੇ ਦਿਖਾ ਦਿੰਦਾ। ਤੇ ਆਹ ਜਾਲੀ ਦਾ ਕੰਮ ਹਜੇ ਪਿਛਲਾ ਪਿਆ, ਇਹ ਵੀ ਕੰਮ ਅਧੂਰਾ ਪਿਆ ਹਜੇ। ਤੇ ਮੇਰੀ ਬੇਨਤੀ ਇਹ ਵੀ ਜਲਦੀ ਜਲਦੀ ਭਰਾਵੋ ਕਰ ਦਿਓ। ਕੀ ਪਤਾ ਇਹਨਾਂ ਨੇ ਇੱਥੇ ਬਣਾਉਣੀ ਆ ਕਿ ਨਹੀਂ ਬਣਾਉਣੀ, ਇਹ ਵੀ ਨਹੀਂ ਪਤਾ। ਤੇ ਆਹ ਦੇਖੋ ਇੱਥੇ ਜਾਲੀ ਹਜੇ ਰਹਿੰਦੀ ਹੈ ਲੱਗਣੀ। ਤੇ ਬੜਾ ਸੋਹਣਾ ਵਿਊ ਆ। ਚੱਲਦੇ ਆ ਆਪਾਂ ਅੱਗੇ ਨੂੰ, 119.5 ਤੇ ਆ ਗਏ ਆ।
ਤੇ ਜਿਹੜੀ ਸੱਜੇ ਹੱਥ ਰੇਲਿੰਗ ਆ, ਉਹ ਬਿਲਕੁਲ ਨਹੀਂ ਹਜੇ ਲੱਗੀ, ਕਿਤੇ ਕਿਤੇ ਲੱਗੀ ਹੋਈ ਆ। ਤੇ ਉਹ ਸਾਹਮਣੇ ਦੇਖੋ ਜੀ, ਸਰਵੇਲੈਂਸ ਕੈਮਰਾ ਦਾ ਨਜ਼ਰ ਆ ਰਿਹਾ ਹੋਣਾ ਪੋਲ ਦੇ ਉੱਤੇ। ਇਹ ਹੈ ਸਰਵੇਲੈਂਸ ਕੈਮਰਾ, ਤੁਹਾਡੀ ਜਿਹੜੀ ਆ ਕਾਰਾਂ ਸਕੂਟਰਾਂ ਦੀ ਜਿਹੜੀ ਸਪੀਡ ਚੈੱਕ ਕਰੂ। ਥੱਲੇ ਇਹ ਹੈਗਾ ਜੀ ਸੋਲਰ ਨਾਲ ਚੱਲਦਾ, ਸੋਲਰ ਪਲੇਟ, ਸੋਲਰ ਬਾਕਸ ਲੱਗੇ ਹੋਏ ਆ, ਬੈਟਰੀ ਲੱਗੀ ਹੋਈ ਇਹਦੇ ਵਿੱਚ। ਤੇ ਇੱਥੇ ਜੀ ਤੁਸੀਂ 119.8 ਦੇ ਉੱਤੇ ਨੋ ਸਟੈਂਡਿੰਗ ਰੈਸਟ ਏਰੀਆ 12 ਕਿਲੋਮੀਟਰ ਇਹ ਹੈਡ ਅੱਗੇ ਦੱਸ ਰਿਹਾ ਵੀ ਤੁਸੀਂ ਉੱਥੇ ਰੁਕਣਾ, ਇੱਥੇ ਰੁਕਣਾ ਨਹੀਂ ਹੈ। 120.5 ਦੇ ਉੱਤੇ ਨਾ ਕੰਮ ਚੱਲਦਾ, ਤੁਸੀਂ ਇੱਧਰ ਦੀ ਨਹੀਂ ਆਉਣਾ, ਮੇਰੀ ਬੇਨਤੀ ਹੈ ਤੁਹਾਨੂੰ। ਕੋਈ ਅਵੀ ਨਵੀਂ ਹੋ ਸਕਦੀ ਹੈ, ਕਿਉਂਕਿ ਪਤਾ ਨਹੀਂ ਲੱਗਦਾ ਰਾਤ ਦੇ ਟਾਈਮ 'ਚ। ਤੇ ਆਹ ਬਿਲਕੁਲ ਟੋਟਲੀ ਬਲੌਕ ਆ ਇੱਥੋਂ। ਲਓ, ਆਪਾਂ ਨੂੰ ਇੱਥੋਂ 120.6 ਤੋਂ ਮੁੜਨਾ ਪੈਣਾ। ਤੇ ਅੱਗੇ ਜਿਹੜਾ ਕੰਮ ਇਹਨਾਂ ਦਾ ਪ੍ਰਗਤੀ ਤੇ ਚੱਲ ਰਿਹਾ, ਆਹ ਦੇਖ ਹੀ ਸਕਦੇ ਹੋ ਤੁਸੀਂ। ਲਓ ਜੀ, ਇਦਾਂ ਕਰਕੇ ਜਿਹੜਾ ਕੰਮ ਚੱਲ ਰਿਹਾ, ਇਹ ਨਾ ਕੋਈ ਪੁਲ ਪਲ ਥੱਲੇ ਬਣਿਆ ਹੋਣਾ, ਦੁਬਾਰਾ ਇਹਨਾਂ ਨੇ ਬਣਾਇਆ ਹੈਗਾ। ਇਹ ਦੇਖ ਲਓ ਇੱਥੇ ਆ ਇਧਰ ਪਲਾਂਟੇਸ਼ਨ ਹੋਈ ਵੀ ਹੈ ਸਾਰੇ ਪਾਸੇ, ਪਾਈਪਾਂ ਪੂਪਾਂ ਜਿਹੜੀਆਂ ਤੁਹਾਨੂੰ ਮੈਂ ਕਿਹਾ ਸੀ ਉਹ ਲੱਗੀਆਂ ਹੋਈਆਂ, ਪਾਈਆਂ ਹੋਈਆਂ ਨੇ। ਲਓ, ਇਹਨੂੰ ਆਪਾਂ ਹੁਣ ਬੈਕ ਲੈਂਦੇ ਹਾਂ ਮੋਟਰਸਾਈਕਲ ਨੂੰ, ਤੇ ਕਿਉਂਕਿ ਅੱਗੇ ਰਸਤਾ ਬੰਦ ਆ ਟੋਟਲੀ। ਲਓ ਜੀ, ਜਾਣਾ ਹੀ ਪੈਣਾ ਬੈਕ। ਆ ਲਓ ਜੀ, ਬੈਕ ਕਰ ਲਿਆ। ਤੇ ਆ ਕਾਰ ਵੀ ਮੇਰੇ ਪਿੱਛੇ ਆਈ ਸੀ ਕਿਤੇ, ਵਾਪਸ ਹੋ ਗਈ ਹੈ। ਲਓ ਜੀ, ਆਪਾਂ ਤਾਂ ਮਿਲ ਗਿਆ ਉਹਨਾਂ ਨੂੰ, ਮੈਂ ਹੱਥ ਮਾਰਿਆ ਵੀ ਤੁਸੀਂ ਲੰਘਣਾ ਇੱਥੋਂ ਦੀ ਲੰਘ ਜਾਓ, ਪਰ ਆਪਾਂ ਤਾਂ ਹੌਲੀ ਹੌਲੀ ਆ ਮੋਟਰਸਾਈਕਲ ਇੱਥੋਂ ਕੱਢ ਹੀ ਲਵਾਂਗੇ। ਆ ਲਓ, ਜਾ ਰਿਹਾ ਸ਼ੇਰ ਮੇਰਾ। ਓ ਵਾਹਿਗੁਰੂ, ਇਹ ਥੋੜਾ ਜਿਹਾ ਹੈ ਔਖਾ ਹੀ, ਚਲੋ ਕੱਢਾਂਗੇ ਕਿਸੇ ਤਰ੍ਹਾਂ ਵਾਹਿਗੁਰੂ ਦਾ ਨਾਮ ਲੈ ਕੇ। ਲਓ ਜੀ, ਕੱਢ ਲਿਆ। ਲਓ ਜੀ, ਚੜ ਗਿਆ ਚੜ੍ਹਾਈ। ਆਹ ਲਓ ਜੀ, ਆਪਾਂ ਰੋਂਗ ਸਾਈਡ ਤੇ ਆ ਗਏ ਦੂਜੇ ਪਾਸੇ, ਜਿਹੜੀ ਕਿ ਓਹੋ। ਲਓ ਜੀ, ਆਪਾਂ ਜਿਹੜਾ ਤੁਹਾਨੂੰ ਲੈਫਟ ਵਾਲਾ ਏਰੀਆ ਦਿਖਾਉਣਾ, ਸੱਜੇ ਤਾਂ ਆਪਾਂ ਤਾਂ ਚੜ ਗਏ ਵੀ ਅੱਗੇ ਉਹ ਜਿਹੜਾ ਰੋਡ ਸੀ ਕਲੋਜ਼ ਸੀਗਾ, ਤੇ ਇਸ ਕਰਕੇ ਆਪਾਂ ਨੂੰ ਮਜਬੂਰਨ ਇੱਧਰ ਆਉਣਾ ਪਿਆ, ਨਹੀਂ ਤਾਂ ਮੈਂ ਰੋਂਗ ਸਾਈਡ ਨਹੀਂ ਆਉਣਾ ਸੀ। ਲਓ ਜੀ, ਆਹ ਥਾਂ ਸੀਗਾ ਜਿੱਥੇ ਕੰਮ ਚੱਲ ਰਿਹਾ ਹੈਗਾ ਪੁਲ ਦਾ ਕੋਈ, ਤੇ ਆਹ ਟਰੈਕਟਰ ਵੀ ਥੱਲੇ ਤੇ ਚੱਲ ਰਿਹਾ ਹੈਗਾ ਜੀ ਨਾਲ। ਆਹ ਦੇਖੋ ਬੋਰ ਵਾਲਾ ਕੰਮ, ਇਹ ਬੂਟੇ ਜਿਹੜੇ ਨਾ ਲੱਗਦੇ ਉਹਨਾਂ ਦਾ ਬੋਰ ਕਰ ਰਿਹਾ ਹੈ ਬਾਈ। ਆਹ ਦੇਖੋ, ਇਹਦੇ ਨਾਲ ਨਾ ਸੁਰਾਖ ਮਾਰ ਦੇਗਾ ਬੂਟੇ ਲਾਉਣ ਲਈ। ਆਹ ਦੇਖੋ, ਸੁਰਾਖ ਮਾਰੇਗਾ।
ਲਓ, ਇਹ ਸੁਰਾਖ ਮਾਰਦਾ ਬੂਟਿਆਂ ਦੇ ਲਈ। ਤੇ ਆਹ ਪਾਈਪਾਂ ਤੁਹਾਨੂੰ ਮੈਂ ਦਿਖਾਈ ਦਿੱਤੀਆਂ ਨੇ, ਆਹ ਲੱਗੀਆਂ ਹੋਈਆਂ ਥੱਲੇ ਪਾਈਪਾਂ, ਪੁਆਇੰਟ ਟੂ ਪੁਆਇੰਟ, ਜਿੱਥੇ ਤੇ ਪੌਦਾ ਉੱਥੇ ਪੁਆਇੰਟ ਛੱਡਿਆ ਹੁੰਦਾ ਇਹਦਾ ਪਾਈਪ ਦਾ। ਔਰ ਲਓ ਜੀ, ਆਪਾਂ ਕੋਸ਼ਿਸ਼ ਕਰਦੇ ਹਾਂ ਪਰਲੀ ਸਾਈਡ ਜਾਣ ਦੀ, ਕਿਉਂਕਿ ਆਹ ਦੇਖੋ ਇੱਥੋਂ ਦੀ ਰਾਹ ਜਿਹਾ ਬਣਿਆ ਹੋਇਆ, ਮੋਟਰਸਾਈਕਲ ਤਾਂ ਲੰਘ ਹੀ ਜਾਊਗਾ ਮੇਰਾ ਸ਼ੇਰ ਬੱਗਾ। ਲਓ ਜੀ, ਲੰਘ ਹੀ ਗਿਆ। ਲਓ ਜੀ, ਲਓ ਜੀ, ਲਓ ਜੀ, ਚੜ੍ਹ ਗਏ ਫੇਰ। ਉਹ ਸੀ ਜੀ ਸਾਹਮਣੇ ਜਿੱਥੋਂ ਆਪਾਂ ਵਾਪਸ ਪਿੱਛੇ ਨੂੰ ਗਏ ਸੀਗੇ। ਆਹ ਕਾਰ ਵੀ ਆ ਗਈ ਨਾਲ, ਤੇ ਆਪਾਂ ਚੱਲਦੇ ਹਾਂ ਪਿੱਛੇ ਨੂੰ ਫੇਰ। ਆਪਾਂ ਆਪਦੇ ਲੈਫਟ ਸਾਈਡ ਰਹਿਣਾ, ਨਾ ਕਿ ਪਰਲੇ ਪਾਸੇ ਜਾਣਾ। ਉਹ ਕਾਰ ਅੱਗੇ ਮੁੜ ਕੇ ਆਈ ਆ ਹੁਣ। ਮੇਰੀ ਬੇਨਤੀ ਹੈ ਤੁਹਾਨੂੰ ਦਰਸ਼ਕੋ, ਅੱਗੇ ਵੀ ਜਿਹੜਾ ਤੁਸੀਂ ਦੇਖ ਰਹੇ ਹੋ, ਆ ਜ਼ੂਮ ਕਰਕੇ ਦਿਖਾਦਾ, ਲੁੱਕ ਲੱਕ ਦਾ ਕੰਮ ਚੱਲਦਾ ਪਿਆ ਤੇ ਆਪਾਂ ਅੱਗੇ ਨਹੀਂ ਜਾਵਾਂਗੇ ਇੱਥੋਂ, ਹੁਣ ਆਪਾਂ ਪਰਲੀ ਰੋਡ ਤੇ ਜਾਵਾਂਗੇ। ਆਹ ਲਓ, ਦੇਖ ਲਓ, ਇਹ ਕੰਮ ਚੱਲਦਾ ਜੀ ਉਰੇ, ਇਹ ਤੁਹਾਨੂੰ ਜ਼ੂਮ ਕਰਕੇ ਦਿਖਾਤਾ। ਬਣੇ ਰਹੋ ਮੇਰੇ ਨਾਲ। ਤੇ ਆਪਾਂ ਹੁਣ ਰਾਹ ਦੂਜੇ ਪਾਸੇ ਦੀ ਲੈਂਦੇ ਹਾਂ ਕਿਤੋਂ। ਅੱਗੇ ਬਿਲਕੁਲ ਬੰਦ ਆ ਕਿਉਂਕਿ ਰੋਡ ਰੋਲਰ ਜਿਹੇ ਲੱਗੇ ਹੋਏ ਆ। ਦੇਖਦੇ ਹਾਂ ਕਿਤੋਂ ਪਰਲੇ ਪਾਸੇ ਰਾਹ ਮਿਲ ਜੇ ਆਪਾਂ ਨੂੰ। ਜੀ ਆਪਾਂ ਬਿਲਕੁਲ ਕੋਲ ਹੀ ਆ ਗਏ ਆ ਤੇ ਜਿਹੜਾ ਕੰਮ ਚੱਲਦਾ ਲੁੱਕ ਪੈਣ ਦਾ, ਹਾਂ ਮਿੱਟੀ ਮੁੱਟੀ ਉੱਠੀ ਹੋਈ ਆ। ਦੇਖਦੇ ਹਾਂ ਜੇ ਨਿਕਲ ਹੋ ਗਿਆ ਤਾਂ, ਤੇ ਮੇਰੇ ਖਿਆਲ 'ਚ ਤਾਂ ਮੁਸ਼ਕਲ ਲੱਗਦਾ। ਚਲੋ ਲੰਘ ਹੀ ਜਾਵਾਂਗੇ, ਦੇਖਦੇ ਹਾਂ। ਲਓ ਜੀ, ਕਹਿੰਦਾ ਲੰਘ ਜਾਓ ਹੌਲੀ ਹੌਲੀ, ਕਾਰਾਂ ਕੂਰਾਂ ਤਾਂ ਨਹੀਂ ਲੰਘ ਸਕਦੀਆਂ। ਓ ਹੌਲੀ। ਲਓ ਜੀ, ਹੋਰ ਬਈ ਠੀਕ ਹੋ? ਲਓ ਜੀ, ਇਹ ਬੰਦ ਸੀ ਰਸਤਾ, ਆਪਾਂ ਨਿਕਲ ਆਏ ਅੱਗੇ। ਤੇ ਬਾਈ ਲੇਨ ਪਰ ਬਣੇ ਰਹੇ, ਉਹ ਕਹਿੰਦੇ ਲੰਘ ਜਾਓ। ਜੇ ਕਾਰ ਕੂਰ ਹੁੰਦੀ ਫਿਰ ਔਖਾ ਸੀਗਾ, ਤੇ ਮੋਟਰਸਾਈਕਲ ਕਰਕੇ ਇਹ ਉੱਥੋਂ ਨਿਕਲ ਆਇਆ, ਤੁਸੀਂ ਦੇਖ ਹੀ ਲਿਆ। ਤੋਂ 24 ਪੁਆਇੰਟ ਆਪਾਂ 7 ਤੇ ਪਹੁੰਚ ਗਏ ਆ। ਇੱਥੇ ਵੀ ਜਿਹੜੀ ਆ ਰਿਪੇਅਰ ਹੋਣੀ ਆ। ਇਹ ਦਰਸ਼ਕੋ, ਜੇ ਤੁਸੀਂ ਨਾ ਹੀ ਲੰਘੋ ਚੰਗਾ, ਰਾਤ ਨੂੰ ਕੋਈ ਨੁਕਸਾਨ ਨਾ ਹੋ ਜੇ, ਇਸ ਕਰਕੇ ਬੜਾ ਧਿਆਨ ਨਾਲ ਜੇ ਆਉਂਗੇ ਤਾਂ ਆਇਓ। ਤੇ ਆਪਾਂ ਛੇਤੀ ਜਾਣ ਦੇ ਮਾਰੇ ਲੇਟ ਨਾ ਹੋ ਜਾਈਏ, ਇਸ ਕਰਕੇ ਮੇਰੀ ਸੁਜੈਸ਼ਨ ਇਹੀ ਰਹੇਗਾ ਵੀ ਨਾ ਹੀ ਜਾਓ, ਜੇ ਜਾਣਾ ਤਾਂ ਦਿਨੇ ਦਿਨੇ ਆਪਦਾ ਧਿਆਨ ਨਾਲ ਜਾਓ। ਇਹ ਸੀ ਮੇਰੀ ਆਪ ਜੀ ਨੂੰ ਬੇਨਤੀ। ਅੱਗੇ ਦੇਖਦੇ ਹਾਂ ਕੀ ਕੁਝ ਬਣਿਆ ਹੋਇਆ ਇਸ ਰੋਡ ਦੇ ਉੱਤੇ, ਬਣੇ ਰਹੋ ਮੇਰੇ ਨਾਲ।
ਇਹ ਹੈ ਨੋ ਸਟਾਪਿੰਗ ਏਰੀਆ। ਖਰਾਬ ਜਿਹਾ ਪੁਲ ਹੋਇਆ ਪਿਆ ਇਹ। ਆਹ ਦੇਖੋ, ਆਪਾਂ ਹੌਲੀ ਜਾ ਰਹੇ ਹਾਂ, ਕਾਰਾਂ ਕੂਰਾਂ ਵਾਲੇ ਕੱਢ ਕੇ ਲੈ ਗਏ ਆ। ਤੇ ਕੋਈ ਪੈਂਚਰ ਹੋ ਜਾਏ, ਕੋਈ ਹੋਰ ਹੋ ਜਾਏ, ਫਿਰ ਔਖਾ ਹੋ ਜਾਂਦਾ ਇਹੋ ਜਿਹੀ ਥਾਂ ਦੇ ਉੱਤੇ। ਤੇ ਇੱਥੇ ਬੁੜਕ ਵੀ ਸਕਦੀ ਹੈ ਗੱਡੀ। ਇਸ ਤਰ੍ਹਾਂ ਇੱਥੇ ਕੰਮ ਜਿਹੜਾ ਕਾਫੀ ਰਹਿ ਰਿਹਾ ਹਜੇ। ਤੇ ਇਹ ਆਪਾਂ ਲੈਫਟ ਸਾਈਡ ਕਵਰ ਕਰ ਰਹੇ ਹਾਂ ਅੰਬਾਲੇ ਕਲਾਇਤ ਤੋਂ, ਕਿ ਅੰਬਾਲੇ ਦਾ ਕੱਟ ਆ। ਆਹ ਦੇਖੋ ਅੱਗੇ ਪੁਲ, ਪੁਲਾਂ ਦੇ ਹਾਲ। ਇਹ ਹਜੇ ਇਹਨਾਂ ਨੇ ਪੱਟ ਪੱਟ ਕੇ ਦੁਬਾਰਾ ਰਿਪੇਅਰ ਕਰਨਗੇ। ਪਿੱਛੇ ਵੀ ਤੁਸੀਂ ਜਿਵੇਂ ਦਿਖਾਈ ਸੀ ਨਾ ਰਿਪੇਅਰ ਹੋ ਰਹੀ, ਉਵੇਂ ਇੱਥੇ ਜਿਹੜੀ ਆ ਰਿਪੇਅਰ ਕੀਤੀ ਜਾਏਗੀ। ਅੱਗੇ ਫਿਰ ਉਹੀ ਬੋਰਡ ਆ ਗਏ ਆ, ਤੇ ਤੁਸੀਂ ਇਹਨਾਂ ਦਾ ਧਿਆਨ ਰੱਖਣਾ ਜੀ ਬੋਰਡਾਂ ਦਾ। ਕਿਉਂ ਬਾਰ-ਬਾਰ ਮੈਂ ਪੜ੍ਹਦਾ ਤੁਹਾਨੂੰ ਦਿਖਾਈ ਚੰਗਾ ਲੱਗਦਾ ਦੱਸਦਾ, ਤੁਸੀਂ ਕਹੇਗਾ ਬਾਰ-ਬਾਰ ਹੀ ਉਹ ਰਿਪੀਟ ਕਰੀ ਜਾਂਦਾ। ਮੇਰੇ ਬੇਨਤੀ ਇਹੀ ਆ ਕਿ ਸਪੀਡ ਤੇ ਰਹਿਣਾ ਤੁਸੀਂ ਨਾਲ। ਇੱਕ ਉਹ ਦੇਖੋ ਬੋਰਡ ਜਿਹੜਾ ਟੰਗਿਆ ਜਾ ਰਿਹਾ ਉੱਤੇ, ਫਲੈਕਸ ਬੋਰਡ ਨਾ ਜਿਹੜਾ ਲੱਗਣਾ ਇਲੈਕਟ੍ਰਿਕਲੀ, ਉਹ ਜਿਹੜਾ ਲੱਗ ਰਿਹਾ ਉੱਤੇ ਬੋਰਡ। ਤੇ ਆਹ ਦੇਖੋ ਪੁਲਾਂ ਦੀ ਹਾਲਤ ਜਿਹੜੀ ਆ ਕੰਡੀਸ਼ਨ ਉਹ ਮਾੜੀ ਆ। ਤੇ ਆਹ ਦੇਖੋ, ਤੇ ਵੀਰੋ ਧਿਆਨ ਨਾਲ ਹੀ ਆਇਓ ਉੱਥੋਂ, ਹੈ ਠੀਕ ਆ। ਆਹ ਕਈ ਪੁਲ ਆ ਗਏ, ਮੈਂ ਦੇਖ ਲਏ ਆ। ਤੇ ਰਾਤ ਬਰਾਤੇ ਤਾਂ ਅਵਾਇਡ ਕਰਿਓ। ਲੋਕਾਂ ਨੂੰ ਹਟਾਈ ਵੀ ਜਾਂਦੇ ਆ, ਪਰ ਲੋਕ ਕਿਹੜਾ ਟਿਕਦੇ ਆ, ਉਹ ਕਹਿੰਦੇ ਜਾਣਾ ਹੀ ਅਸੀਂ ਇੱਧਰ ਨੂੰ, ਗਰਾਰੀ ਫਸ ਜਾਂਦੀ ਆ। ਤੇ ਸੱਜੇ ਹੱਥ ਟਰੱਕ ਕਿਵੇਂ ਖੜੇ ਆ, ਬਸ ਉਹ ਟਰੱਕ ਤਾਂ ਖੜਿਆ ਵੀ ਉੱਧਰ ਜਾਣਾ ਨਹੀਂ, ਕੋਈ ਜਾਈ ਜਾਂਦਾ, ਪਰ ਮੈਂ ਉੱਧਰੋਂ ਮੁੜ ਕੇ ਹੀ ਆਇਆ। ਪਰਲੀ ਰੋਡ ਤੇ ਪਹਿਲਾਂ ਤੁਹਾਨੂੰ ਪਿਛਲੀ ਵੀਡੀਓ ਦਿਖਾਇਆ ਸੀ ਪਰਲੀ ਰੋਡ ਤੇ। ਆਹ ਦੇਖੋ ਟਰੱਕਾਂ ਵਾਲੇ ਵੀ ਉੱਧਰ ਦੀ ਜਾ ਰਹੇ ਆ, ਦੱਸੋ। ਉਹ ਵਾਹ, ਤੁਹਾਡੇ ਭੇਡ ਚਾਲ ਆ ਇੰਡੀਆ 'ਚ, ਭੇਡ ਚਾਲ ਬਹੁਤ ਕਰਦੇ ਆ। ਪਰਲੀ ਰੋਡ ਚੱਲਦੀ ਆ ਨਾਲੇ ਜੀ। ਆਹ ਜਿਹੜਾ ਆਊਗਾ ਵੀ ਦੇਖੋ ਇੱਥੇ ਖੜ ਜਾਣਾ ਇਹਨੇ ਆ ਕੇ। ਹਾਂ, ਹੁਣ ਰਾਈਟ, ਥੋੜਾ ਜਿਹਾ ਰਾਈਟ ਕਵਰ ਕਰਵ ਜਿਹੜੀ ਉਹ ਆ ਰਹੀ ਆ। ਆਹ ਦੇਖੋ ਇਹਨਾਂ ਦੀ ਮਸ਼ੀਨ ਖੜੀ ਆ ਰੋਡ ਦੀ ਰਿਪੇਅਰ ਵਾਲੀ। ਆਹ ਦੇਖੋ ਪਿੱਛੇ ਮਸ਼ੀਨ, ਅੱਗੇ ਟਰੈਕਟਰ ਆ ਜੀ। ਆ ਫੇਰ ਰੋਡ ਅੱਗੇ ਖਰਾਬ ਆ ਗਈ ਆ। ਆਹ ਲਓ ਚੱਕੋ ਰੋਡਾਂ ਕਿਹੋ ਜਿਹੀਆਂ ਨੇ। ਇਹ ਹੈ ਦਿੱਲੀ ਜੰਮੂ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਦੀਆਂ ਸੜਕਾਂ ਹਜੇ ਜੋ ਕਿ ਅਫੀਸ਼ੀਅਲੀ ਨਹੀਂ ਚੱਲੀਆਂ। ਆਪਾਂ ਭੇਡ ਚਾਲ ਨਾਲ ਇਹਨਾਂ ਤੇ ਘੁੰਮ ਰਹੇ ਹਾਂ, ਸੈਰ ਕਰ ਰਹੇ ਹਾਂ। ਮੈਂ ਤੁਹਾਡੀ ਜਾਣਕਾਰੀ ਹਿੱਤ ਜਿਹੜੀ ਇਹ ਵੀਡੀਓ ਤੁਹਾਡੇ ਲਈ ਬਣਾ ਰਿਹਾ, ਸੋ ਕਿਰਪਾ ਕਰਕੇ ਜਿੰਨੀ ਸ਼ੇਅਰ ਹੁੰਦੀ ਹੋਵੇ ਕਰਿਆ ਕਰੋ ਤੇ ਹੋਰਾਂ ਨੂੰ ਵੀ ਜਿਹੜਾ ਇਹਦੇ ਬਾਰੇ ਪਤਾ ਲੱਗ ਸਕੇ। ਆਪਾਂ ਨੂੰ ਦੱਸਣਗੇ ਵੀ ਕਿੱਥੇ ਕਿੱਥੇ ਜਿਹੜਾ ਰੈਸਟ ਏਰੀਆ, ਰੈਸਟ ਏਰੀਆ ਦੇ ਵਿੱਚ ਕੀ ਕੁਛ ਆ। ਇੱਕ ਰੈਸਟ ਏਰੀਆ ਹੈਗਾ 2 ਕਿਲੋਮੀਟਰ ਅੱਗੇ, ਜਿਹਦੇ ਵਿੱਚ ਆ ਜਾਏਗਾ ਹੌਸਪੀਟਲਾਈਜੇਸ਼ਨ, ਪੈਟਰੋਲ ਪੰਪ, ਰੈਸਟੋਰੈਂਟ ਦਾ, ਆਰਾਮ ਘਰ, ਆਰਾਮ ਅਤੇ ਸੇਵਾ ਕੇਂਦਰ, ਪੰਜਾਬੀ ਚ ਲਿਖਿਆ ਬੋਰਡ ਆ ਗਿਆ ਜੀ। SOS phone ਮਿਲਣਗੇ ਤੁਹਾਨੂੰ। ਐਮਰਜੈਂਸੀ ਅੰਮ੍ਰਿਤਸਰ 265, ਲਓ ਜੀ, ਇਹ ਰੈਸਟ ਏਰੀਏ ਦਾ ਜਿਹੜਾ ਅੰਗਰੇਜ਼ੀ 'ਚ ਬੋਰਡ ਆ ਗਿਆ, ਰੈਸਟ ਐਂਡ ਸਰਵਿਸ ਏਰੀਆ। ਇਸ ਤਰ੍ਹਾਂ ਅਲਾਊਡ ਨਹੀਂ ਹੈਗੇ ਇੱਥੇ। ਤੇ 180, ਸੌਰੀ ਜੀ, 80 ਹੈਗੀ ਟਰੱਕ ਬੱਸ ਦੀ, 120 ਹੈਗੀ ਆ ਕਾਰਾਂ ਦੀ ਸਪੀਡ। ਤੇ ਖਨੌਰੀ ਰਹਿ ਗਿਆ 13। ਆਪਾਂ ਜਾ ਰਹੇ ਹਾਂ ਖਨੌਰੀ ਵੱਲ, ਅੰਮ੍ਰਿਤਸਰ ਵੱਲ, ਜੋ ਕਿ ਅੰਮ੍ਰਿਤਸਰ ਤਾਂ ਬਹੁਤ ਦੂਰ ਆ। ਆਪਾਂ ਉੱਧਰਲਾ ਵੀ ਹੁਣ ਆਪਾਂ ਜਿਹੜਾ ਟੂਰ ਉਹ ਕੱਢਾਂਗੇ। ਸਪੀਡ ਉੱਪਰ ਲਿਖੀ ਹੋਈ ਆ ਗਈ। ਇਹ ਹੈ ਰੈਸਟ ਏਰੀਆ ਤੇ ਆ ਇਹਨਾਂ ਦਾ ਸਮਰਸੀਬਲ ਲੱਗਿਆ ਪਾਣੀ ਪੂਣੀ ਇੱਧਰ ਉੱਧਰ ਲਿਜਾਣ ਵਾਸਤੇ। ਮੱਛਰ ਪੈ ਰਹੇ ਨੇ। ਤੇ ਆਹ ਹੈ ਰੈਸਟ ਏਰੀਆ ਤੇ ਅਜੇ ਅੰਡਰ ਕੰਸਟਰਕਸ਼ਨ ਆ, ਕੁਝ ਵੀ ਨਹੀਂ ਬਣਿਆ ਅਜੇ ਤਾਂ, ਸਿਰਫ ਪੱਧਰਾ ਹੀ ਹੋਇਆ। ਆਹ ਲਓ ਚੱਕੋ, 131.7 ਤੇ ਆ ਰਿਹਾ। ਉੱਪਰ ਸਪੀਡ ਕੈਮਰਾ ਸਰਵੇਲੈਂਸ ਲਿਖਿਆ ਹੋਇਆ, ਨਾਲ ਸਪੀਡਾਂ ਲਿਖੀਆਂ ਹੋਈਆਂ। ਇਹਦੇ ਸੱਜੇ ਹੱਥ ਵੀ ਪਰਲੀ ਲੇਨ ਤੇ ਵੀ ਜਿਹੜਾ ਰੈਸਟ ਏਰੀਆ ਹੈਗਾ ਤੇ ਖੱਬੇ ਹੱਥ ਵੀ ਤੁਸੀਂ ਜਿਹੜਾ ਦੇਖ ਰਹੇ ਹੋ ਉਹ ਰੈਸਟ ਏਰੀਆ ਉਹ ਹੈਗਾ। ਤੇ ਬਣੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰ ਲਓ। ਤੇ ਆਹ ਪਹਿਲਾਂ ਮੈਂ ਤੁਹਾਨੂੰ ਇੱਧਰਲਾ ਪਾਸਾ ਵੀ ਦਿਖਾਇਆ ਸੀਗਾ ਪਿਛਲੀ ਵੀਡੀਓ 'ਚ, ਤੇ ਆਹ ਇੱਧਰਲਾ ਪਾਸਾ ਮੈਂ ਅੱਜ ਲੈਫਟ ਸਾਈਡ ਵਾਲਾ ਤੁਹਾਨੂੰ ਦਿਖਾ ਰਿਹਾ। ਤੇ ਆਪਾਂ ਤੁਹਾਨੂੰ ਕੱਢ ਕੇ ਸਾਰਾ ਝਾਤ ਜਿਹੜੀ ਆ ਉਹ ਮਰਵਾ ਦਿੰਨੇ ਆ। ਮੋਟਰਸਾਈਕਲ ਰਹੇਗਾ ਸਟਾਰਟ। ਲਓ ਜੀ, ਉਹ ਦੇਖ ਸਕਦੇ ਹੋ ਤੁਸੀਂ ਜਿੱਥੇ ਇੱਥੇ ਬਾਉਂਡਰੀ ਵਾਲ ਬਣੀਆਂ ਹੋਈਆਂ ਨੇ ਤੇ ਆਹ ਇੱਥੇ ਤੱਕ ਨਿਬੜਦੀ ਆ ਕੇ। ਇਹ ਇੱਥੋਂ ਤਾਂ ਨਹੀਂ ਹੈਗਾ ਖੈਰ, ਅੱਗੇੋਂ ਜਿਹੜਾ ਰੈਸਟ ਏਰੀਆ ਤੋਂ ਬਾਹਰ ਨਿਕਲਣ ਲਈ ਅੱਗੇ ਜਗ੍ਹਾ ਬਣੀ ਹੋਈ ਆ। ਇਹ ਵੈਸੇ ਇਹਨਾਂ ਦੇ ਟਰੱਕਾਂ ਦੀ ਆਵਾਜਾਈ ਕਰਕੇ ਵੀ ਇਹਨਾਂ ਨੂੰ ਸੌਖਾ ਹੋ ਜੇ। ਇਹ ਹਜੇ ਕੰਮ ਚੱਲ ਰਿਹਾ, ਪੱਟ ਪਟਈਆ ਵਿੱਚ ਜ਼ਿਮੀਂਦਾਰਾਂ ਦੀ ਜਿਹੜੀ ਫਸਲ ਆ ਉਹ ਵੀ ਖੜੀ ਆ, ਹੋ ਸਕਦਾ ਉਹਦੇ ਕਰਕੇ ਇਹ ਡਿਲੇ ਹੁੰਦੀ ਹੋਵੇ। ਤੇ ਇੱਥੋਂ ਜਿਹੜਾ ਹੋਏਗਾ ਆ ਬਾਹਰ ਨਿਕਲਦਾ ਹੋਏਗਾ ਅੰਮ੍ਰਿਤਸਰ ਵਾਸਤੇ। ਆਪਾਂ ਇਸ ਰੋਡ ਤੇ ਪਿੱਛੇ ਵੀ ਨਹੀਂ ਜਾ ਸਕਦੇ, ਠੀਕ ਆ ਜੀ, ਅੱਗੇ ਹੀ ਜਾਣਾ ਹੈਗਾ। ਆਓ ਆਪਾਂ ਮੋਟਰਸਾਈਕਲ ਸਟਾਰਟ ਆ, ਚੱਲਦੇ ਆ ਅੱਗੇ। ਪਾਣੀ ਇਹਨਾਂ ਨੂੰ ਲੱਗਿਆ ਕਰਨਾ। ਤੇ ਚੱਲਦੇ ਆ ਅੱਗੇ, ਆਪਾਂ ਹੋਰ ਦਿਖਾਉਂਦੇ ਆ ਤੁਹਾਨੂੰ। ਤੇ ਆਹ ਹੈ ਰੈਸਟ ਏਰੀਆ ਤੋਂ ਬਾਹਰ ਆਉਣ ਲਈ ਆਹ ਪੁਲ ਪਲ ਜੇ ਬਣਦੇ ਪਏ ਆ ਤੇ ਆਹ ਬਾਉਂਡਰੀ ਵਾਲ ਇਹਨਾਂ ਦੀ ਹੋਈ ਆ ਤੇ ਆਹ ਪੋਲ ਵਗੈਰਾ ਲੱਗਿਆ। ਸਾਰੀ ਬਾਉਂਡਰੀ ਵਾਲ ਜਿਹੜੀ ਤੁਸੀਂ ਖੱਬੇ ਹੱਥ ਦੇਖ ਰਹੇ ਹੋ ਨਾ, ਇਹ ਸਾਰੀ National Highway Authority of India ਦੀ ਆ। ਤੇ ਜਿਹੜੇ ਪੁਲ ਪਲ ਆ, ਜਿਹੜੇ ਆ ਸੜਕਾਂ, ਉਹਨਾਂ ਦੇ ਅੰਡਰ ਹੀ ਆਉਂਦੇ ਨੇ ਜੀ ਇਹ, National Highway Authority of India ਦੇ। ਤੇ ਆਹ ਦੇਖੋ ਇੱਧਰ ਜਿਹੜਾ ਰੈਸਟ ਏਰੀਆ ਤੋਂ ਬਾਹਰ ਆਉਣ ਵਾਸਤੇ ਆਊਟਰ, ਜਦੋਂ ਆਪਾਂ ਰੈਸਟ ਏਰੀਆ ਤੋਂ ਚੜ੍ਹਨਾ ਵੱਡੀ ਸੜਕ ਤੇ ਅੰਮ੍ਰਿਤਸਰ ਵੱਲ ਨੂੰ, ਇਹ ਇੱਥੇ ਆ ਕੇ ਨਾ ਇਹ ਬਣ ਰਿਹਾ ਜੀ। ਆਹ ਦੇਖੋ, ਆਹ ਇੱਥੋਂ ਹੁਣ ਇਹਦਾ ਐਗਜ਼ਿਟ ਗੇਟ ਬਣੇਗਾ। ਆਹ ਦੇਖੋ, ਆਹ ਐਗਜ਼ਿਟ ਗੇਟ ਆ।
ਤੇ ਇਸੇ ਤਰ੍ਹਾਂ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਤੇ 132.3 ਦੇ ਕੋਲੇ ਰੈਸਟ ਏਰੀਆ ਖਤਮ ਹੋ ਜਾਂਦਾ ਤੇ ਇੱਥੋਂ ਉਹ ਆਪਣੀ ਟਰਨ ਵੱਡੀ ਰੋਡ ਤੇ ਲੈ ਲੈਂਦਾ। ਤੇ ਇਸ ਤਰ੍ਹਾਂ ਅੱਗੇ ਫਿਰ ਉਹੀ ਤੁਹਾਨੂੰ ਵਾਰ-ਵਾਰ ਨੋ ਪਾਰਕਿੰਗ ਦੇ ਬੋਰਡ ਤੁਹਾਨੂੰ ਮਿਲਣਗੇ ਮਿਲਣਗੇ। ਬਸ ਵੀਰੋ, ਇਹਨਾਂ ਦਾ ਖਿਆਲ ਰੱਖਣਾ, ਪਾਰਕਿੰਗ ਨਹੀਂ ਕਰਨੀ, ਕਿਉਂਕਿ ਪਾਰਕਿੰਗ ਏਰੀਆ, ਰੈਸਟ ਹਾਊਸ ਜਿਹੜਾ ਪਾਰਕਿੰਗ ਏਰੀਆ ਤੁਹਾਨੂੰ ਦਿਖਾਇਆ, ਉਹ ਪਿੱਛੇ ਬਣੇਗਾ। ਅਜੇ ਇਹ ਪਬਲਿਕਲੀ ਆਫੀਸ਼ੀਅਲੀ ਚਾਲੂ ਨਹੀਂ ਹੋਈ ਰੋਡ, ਇਸ ਕਰਕੇ ਆਪਾਂ ਆਊਟ ਆਫ ਵੇ ਇੱਥੇ ਸਫ਼ਰ ਕਰਦੇ ਹਾਂ। ਮੈਂ ਤਾਂ ਚਲੋ ਤੁਹਾਨੂੰ ਅਪਡੇਸ਼ਨ ਦੇ ਰਿਹਾ ਕਿੰਨੀ ਕੁ ਰੋਡ ਤਿਆਰ ਹੋ ਗਈ ਆ, ਕਿੰਨੀ ਕੁ ਰਹਿੰਦੀ ਆ, ਚੌਲ ਨਹੀਂ ਹੋਏ। ਲਓ, ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦਈਏ ਦੇਵਾਂ ਦਰਸ਼ਕੋ, ਇਹ ਜਿਹੜਾ ਸੜਕ ਦੇ ਗੱਭੇ ਜਗ੍ਹਾ ਛੱਡੀ ਆ ਦੋਨਾਂ ਸੜਕਾਂ ਵਿਚਾਲੇ, ਇਹ ਇੱਥੇ ਸਮਰਸੀਬਲ ਬਣਿਆ ਹੋਇਆ। ਆਹ ਪਾਈਪਾਂ ਬਰੀਕ ਬਰੀਕ ਤੁਸੀਂ ਦੇਖ ਸਕਦੇ ਹੋ। ਇਹ ਜਿਹੜੇ ਪੌਦੇ ਆ ਨਾ, ਉਹਨਾਂ ਨੂੰ ਪਾਣੀ ਦੇਣ ਵਾਸਤੇ ਇਹ ਪਾਈਪਾਂ ਥੱਲੇ ਜਿਹੜੀਆਂ ਆਹ ਸੱਪ ਸੀੜੀਆਂ ਜਿਹੀਆਂ ਬਣੀਆਂ ਆ, ਉਹ ਵੱਡੀਆਂ ਪਾਈਪਾਂ ਵੱਡੀਆਂ, ਫਿਰ ਛੋਟੀਆਂ ਪਾਈਪਾਂ, ਇਸ ਦਾ ਕਰਕੇ ਇਹ ਪਾਣੀ ਜਿਹੜਾ ਪੌਦਿਆਂ ਨੂੰ ਸਪਲਾਈ ਹੁੰਦਾ, ਜਿਹੜਾ ਸੱਜੇ ਖੱਬੇ ਆ। ਇੱਥੋਂ 2-2, 3-3, 4-4 ਕਿਲੋਮੀਟਰ ਦੂਰ ਇੱਥੋਂ ਜਿਹੜਾ ਪਾਣੀ ਸਪਲਾਈ ਹੁੰਦਾ। ਆਹ ਪਾਈਪਾਂ ਬਣੀਆਂ ਹੋਈਆਂ ਥੱਲੇ, ਤੁਸੀਂ ਦੇਖ ਹੀ ਰਹੇ ਹੋ। ਆਓ ਆਪਾਂ ਅੱਗੇ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਤੇ ਆਹ ਤੁਸੀਂ ਨਾਲ ਵੇਖੋਗੇ ਪੌਦੇ ਵੀ ਇੱਥੇ ਰੱਖੇ ਹੋਏ ਆ। ਆਹ ਵੇਖੋ, ਇਹ ਪਲਾਂਟੇਸ਼ਨ ਜਿਹੜੀ ਆ ਬਹੁਤ ਵਧੀਆ ਇੱਥੇ ਕੀਤੀ ਹੋਈ ਆ। ਤੇ ਆਹ ਪਾਈਪਾਂ ਤੁਹਾਨੂੰ ਮੈਂ ਦਿਖਾਈ ਦਿੱਤੀਆਂ ਜੀ। ਆਓ ਬਣੇ ਰਹੋ ਮੇਰੇ ਨਾਲ, ਚੱਲਦੇ ਹਾਂ ਅੱਗੇ। ਇਹ ਜਗ੍ਹਾ ਜਗ੍ਹਾ ਇਸ ਤਰ੍ਹਾਂ ਦੇ ਜਿਹੜੇ ਆ ਦੋਸਤੋ ਸਮਰਸੀਬਲ ਲੱਗੇ ਆ, ਕੋਈ 4-4 ਕਿਲੋਮੀਟਰ ਦੂਰ, ਤੇ ਇਹਨਾਂ ਦਾ ਪਾਣੀ ਫਿਰ ਸੱਜੇ ਖੱਬੇ ਜਿਹੜਾ ਸਪਲਾਈ ਹੁੰਦਾ। ਕਾਫੀ ਵੱਡੇ ਪ੍ਰੋਜੈਕਟ ਨੇ ਇਹ। ਤੇ 133.7 ਤੇ ਆ ਗਏ ਆ ਤੇ ਸੱਜੇ ਖੱਬੇ ਕਾਫੀ ਅੱਛਾ ਕੰਮ ਹੋ ਚੁੱਕਿਆ। ਤੇ ਆ ਐਗਜ਼ਿਟ ਤਾਂ ਨਹੀਂ ਹੈਗਾ, ਪਰ ਇੱਕ ਪਰਲੀ ਪਾਸੇ ਰੋਡ ਵਾਸਤੇ ਐਮਰਜੈਂਸੀ ਸੇਵਾਵਾਂ ਵਾਸਤੇ ਰੱਖਿਆ, ਕਿਸੇ ਨੇ ਮੁੜਨਾ ਹੋਵੇ ਜਾਂ ਕਿੱਦਾਂ ਇਹ, ਜਾਂ ਐਮਰਜੈਂਸੀ ਕੋਈ ਰੋਡ ਪੈ ਜਾਏ ਉਦੋਂ ਇਹਨਾਂ ਨੂੰ ਖੋਲ੍ਹਣਗੇ। ਮਤਲਬ ਇੱਥੇ ਬੈਰੀਕੇਡ 'ਚ ਲਿਆ ਕੇ ਰੱਖ ਦੇਣਗੇ, ਬਾਈ ਲੇਨ ਪਰ ਬਣੇ ਰਹੇ। ਤੇ ਆਹ ਦੇਖੋ ਹਜੇ ਆਹ ਦੇਖੋ ਜੀ, ਅਜੇ ਆ ਪਿਆ ਕੰਮ ਚੱਲ ਰਿਹਾ ਹੈਗਾ। ਆਹ ਬੜੇ ਬੜੇ ਜਿਹੜੇ ਆ ਉੱਪਰ ਉਹ ਪੋਸਟਰ ਲੱਗਣਗੇ ਤੇ ਸਾਈਨ ਬੋਰਡ ਲੱਗਣਗੇ ਉਹਨਾਂ ਵਾਸਤੇ, ਇਹ ਜਿਹੜੇ ਪਿੱਲਰ ਆ ਪਏ ਆ। ਤੇ ਚੱਲਦੇ ਹਾਂ ਆਪਾਂ ਅੱਗੇ। ਤੇ ਲੇਨ 2 ਹੈਗੀ ਆ ਹੈਵੀ ਮੋਟਰ ਵਹੀਕਲ ਵਾਸਤੇ ਤੇ ਲੇਨ 1 ਹੈਗੀ ਆ ਕਾਰਾਂ ਵਾਸਤੇ, ਕਿਉਂਕਿ ਉਹਨਾਂ ਦੀ ਸਪੀਡ ਜ਼ਿਆਦਾ ਆ। ਤੇ ਜਿਹੜੇ ਰੇਟ ਤੇ ਮੈਂ ਲੇਨ ਤੇ ਜਾ ਰਿਹਾ, ਇਹ ਹੈ ਟਰੱਕਾਂ ਵਾਸਤੇ। ਜਿਹੜੀ ਲੇਨ ਤੇ ਮੈਂ ਹੁਣ ਕਰਾਂਗਾ, ਇਹ ਹੈ ਕਾਰਾਂ ਵਾਸਤੇ। ਆ ਤੁਸੀਂ ਬਣੇ ਰਹੋ ਮੇਰੇ ਨਾਲ, ਦੇਖਦੇ ਰਹੋ, ਜੁੜੇ ਰਹੋ।
ਆਪਾਂ ਸ਼ਾਇਦ ਇੱਥੇ ਪਹੁੰਚ ਗਏ ਨੇੜੇ ਠਰੂਏ ਦੇ ਕੋਲੇ। ਠਰੂਏ ਦੇ ਉੱਪਰ ਜਿਹੜੇ ਲੇਨ ਬਣਦੀ ਆ। ਇਹ ਠਰੂਆ ਇੱਥੇ ਹੀ ਆ ਜੀ, ਠਰੂਆ? ਅੱਛਾ ਜੀ। ਲਓ ਜੀ, ਉਹ ਕਹਿੰਦਾ ਅੱਗੇ ਆ ਠਰੂਆ ਹਜੇ। ਤੇ ਇੱਥੋਂ ਨਾ ਮੋੜ ਘੋੜ ਜਿਹਾ ਬਣਿਆ ਸੀ NE5 ਦੇ ਉੱਤੇ, ਤੇ ਮੈਨੂੰ ਇਹ ਲੱਗਿਆ ਵੀ ਸ਼ਾਇਦ ਇੱਥੋਂ ਆਪਾਂ ਐਗਜ਼ਿਟ ਕਰਨਾ, ਪਰ ਐਗਜ਼ਿਟ ਗੇਟ ਹਜੇ ਨਹੀਂ ਦਿੱਤਾ ਹੋਇਆ, ਐਗਜ਼ਿਟ ਗੇਟ ਅੱਗੇ ਦਿੱਤਾ ਹੋਇਆ। ਤੇ ਫੇਰ ਸੜਕ ਖਰਾਬ ਆ ਗਈ ਆ, ਦੇਖ ਲਓ। ਠੇਕੇਦਾਰ ਸਾਹਿਬ, ਇਹਨਾਂ ਦਾ ਧਿਆਨ ਰੱਖੋ ਜੀ, ਮੈਂ ਦੇਖ ਲਿਆ ਪਿੱਛੇ ਤੁਸੀਂ ਕਰ ਰਹੇ ਹੋ, ਪਰ ਚਲੋ ਵਧੀਆ, ਦੇਰ ਆਏ ਦਰੁਸਤ ਆਏ, ਵਧੀਆ ਕਰਿਓ ਤਾਂ ਜੋ ਤੁਹਾਡਾ ਨਾਮ ਠੇਕੇਦਾਰਾਂ ਦਾ ਵਧੀਆ ਲਿਸਟ 'ਚ ਰਹੇ ਵੀ ਹਾਂ, ਇਮਾਨਦਾਰੀ ਨਾਲ ਕੰਮ ਕਰਿਆ ਤੇ ਹੁਣ ਵੀ ਸੜਕਾਂ ਇਹ ਚੱਲ ਰਹੀਆਂ ਨੇ। NH 152A ਤੇ ਕੈਥਲ ਨੂੰ ਵੀ ਇੱਥੋਂ ਕੱਟ, ਖਨੌਰੀ ਨੂੰ ਤੇ ਕਟੜਾ ਸਿੱਧਾ ਐਗਜ਼ਿਟ JK 18, ਉਹਦਾ ਲਿਖਿਆ ਹੋਇਆ ਐਗਜ਼ਿਟ ਗੇਟ ਜਿਹੜਾ ਤੁਹਾਨੂੰ ਪੜ੍ਹ ਕੇ ਸੁਣਾ ਦਾਂ। ਲਓ ਜੀ, ਖਨੌਰੀ ਦਾ ਬੋਰਡ, 1.5 ਕਿਲੋਮੀਟਰ ਕੈਥਲ ਖਨੌਰੀ ਲੈਫਟ ਸਾਈਡ ਨੂੰ। ਕੈਥਲ ਹੈਗਾ ਦਰਸ਼ਕੋ ਇੱਧਰ, ਇਹ ਥੱਲੋਂ ਦੀ ਹੋ ਕੇ ਫਿਰ ਐਂ ਘੁੰਮ ਕੇ ਜਾਏਗਾ ਉੱਧਰ, ਰਾਈਟ। ਖਨੌਰੀ 8 ਰਹਿ ਗਿਆ ਤੇ ਹਜੇ ਆਪਣਾ 1 ਕਿਲੋਮੀਟਰ ਹੋਰ ਅੱਗੇ ਜਾ ਕੇ ਐਗਜ਼ਿਟ ਗੇਟ ਮਿਲੇਗਾ। ਐਗਜ਼ਿਟ PB 1 ਲਿਖਿਆ ਹੋਇਆ। ਕਟੜੇ ਵਾਸਤੇ JK 18, 429 kilometre ਤੇ। ਤੇ 152A, NH 152A ਤੇ ਪਹੁੰਚਣਾ ਆਪਾਂ ਨੇ। ਲਓ ਜੀ, ਆਪਣਾ ਐਗਜ਼ਿਟ ਆਉਣ ਵਾਲਾ 500 ਮੀਟਰ ਤੇ। ਸਿੱਧੀ ਜਾਂਦੀ ਆ ਅੰਮ੍ਰਿਤਸਰ, ਜੰਮੂ ਕਟੜਾ। ਤੇ ਆਪਾਂ ਦਿੱਲੀ ਵਾਲੇ ਪਾਸੇ ਤੋਂ ਆ ਰਹੇ ਹਾਂ ਤੇ ਕਲਾਇਤ ਤੋਂ ਚੱਲੇ ਸੀ, ਜਿਹੜਾ ਕੱਟ ਸੀ ਅੰਬਾਲੇ ਦਾ, ਤੇ ਖਨੌਰੀ ਦੇ ਨੇੜੇ ਪਹੁੰਚ ਗਏ, ਜਿੱਥੇ ਠਰੂਏ ਦਾ ਕੱਟ ਆ, ਉਹਨੂੰ ਖਨੌਰੀ ਕਹਿੰਦੇ ਆ। ਤਕਰੀਬਨ 60 ਕਿਲੋਮੀਟਰ ਸਾਈਡ ਤੇ ਖਨੌਰੀ ਦਾ ਜੀ। ਤੇ ਆਹ ਲਓ, ਜਿਹਨੇ ਕਿਸੇ ਨੇ ਇੱਥੋਂ ਲੁਧਿਆਣਾ, ਬਰਨਾਲਾ, ਮੋਗਾ, ਫਿਰੋਜ਼ਪੁਰ ਜਾਣਾ, ਉਹ ਖਨੌਰੀ ਮੁੜ ਜੇ। ਤੇ ਅੱਗੇ ਜਾ ਕੇ ਪਾਤੜਾਂ, ਦਿੜਬਾ, then Sangrur ਆ ਜਾਂਦਾ, ਭਵਾਨੀਗੜ੍ਹ ਆ ਜਾਂਦਾ। ਤੁਹਾਨੂੰ ਆਪਣੇ ਆਪ ਲੋਕੇਸ਼ਨ ਲਾ ਲਿਓ, ਪਤਾ ਲੱਗ ਜਾਏਗਾ। ਇਹ ਹੈ ਐਗਜ਼ਿਟ ਆਪਣਾ ਉੱਥੇ ਦਾ ਖਨੌਰੀ ਦਾ। ਟੀ ਪਲਾਜ਼ਾ ਅੱਗੇ ਆ, ਫਾਸਟੈਗ ਵੀ ਜਿਹੜਾ ਇੱਥੇ ਮੰਨਣਯੋਗ ਹੋਏਗਾ। ਤੇ ਸਿੱਧੀ ਜਾਂਦੀ ਆ, ਆਪਾਂ ਸਿੱਧਾ ਨਹੀਂ ਜਾਵਾਂਗੇ ਕਿਉਂਕਿ ਸਿੱਧਾ ਤੁਹਾਨੂੰ ਪਿਛਲੀ ਵੀਡੀਓ ਵਿੱਚ ਦਿਖਾਇਆ ਸੀਗਾ, ਅਜੇ ਪੁਲਾਂ ਫੁਲਾਂ ਦਾ ਕੰਮ ਬਹੁਤ ਚੱਲਦਾ ਤੇ ਕੀ ਪਤਾ ਸਾਲ ਲੱਗ ਜੇ, ਜ਼ਿਆਦਾ ਲੱਗ ਜੇ। ਤੇ ਆਪਾਂ ਆ ਗਏ ਆ ਐਗਜ਼ਿਟ ਗੇਟ ਖਨੌਰੀ। ਮੇਨ ਜਿਹੜਾ ਗੂਗਲ ਤੇ ਖਨੌਰੀ ਵੱਜਦਾ, ਠਰੂਆ ਤਾਂ ਗੂਗਲ ਤੇ ਘੱਟ ਹੀ ਆਉਂਦਾ। ਇਹ ਪੰਜਾਬ ਦਾ ਏਰੀਆ ਹੈਗਾ ਜੀ।
ਤੇ ਮੇਰੇ ਵੀਰੋ, ਜਿਹੜੇ ਮੇਰੇ ਵੀਰਾਂ ਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਵੀਰੋ ਮਿਲ ਸਕੇ। ਤੇ ਇਹ ਵੀਡੀਓ ਨੂੰ ਆਪਾਂ ਇੱਥੇ ਸਮਾਪਤ ਕਰਾਂਗੇ। ਇਹ ਜਾਂਦੀ ਹੈ ਸਿੱਧੀ ਅੰਮ੍ਰਿਤਸਰ ਨੂੰ ਤੇ ਭਾਰਤਮਾਲਾ ਜਿਹੜੀ ਰੋਡ ਆ, ਇਹ Road to Prosperity, Bharatmala Road to Prosperity, ਇਦਾਂ ਕਰਕੇ ਆ ਜਿਹੜੇ ਨਾ ਲਿਖੇ ਹੋਏ ਆ ਵਿੱਚ NH, National Highway Authority of India, ਇਦਾਂ ਦੇ ਪੱਥਰ ਵਿੱਚ ਤਰਾਸ਼ ਕੇ ਜਿਹੜੇ ਉਹ ਰੱਖੇ ਹੋਏ ਆ। ਇਹ ਆਪਾਂ ਪਹੁੰਚ ਗਏ ਆ ਖਨੌਰੀ ਵਾਲੇ ਆਊਟਰ ਤੇ। ਤੇ ਆਪਾਂ ਇੱਥੇ ਜਿਹੜਾ ਤੁਹਾਡਾ ਵੀਡੀਓ ਦੇਖਣ ਦਾ ਧੰਨਵਾਦ ਕਰਦੇ ਹਾਂ ਤੇ ਵੀਡੀਓ ਨੂੰ ਇੱਥੇ ਆਪਾਂ ਸਮਾਪਤ ਕਰਾਂਗੇ ਜੀ। ਆਪਾਂ 2 ਮਿੰਟ ਦਾ ਇੱਥੇ ਬ੍ਰੇਕ ਲੈ ਕੇ ਤੇ ਅੱਗੇ ਚੱਲਾਂਗੇ। ਤੇ ਇਹ ਆ ਰਹੀ ਆ ਦਿੱਲੀ ਵੱਲੋਂ, ਆ ਟਰੱਕ ਵੀ ਉੱਧਰੋਂ ਆ ਰਹੇ ਨੇ। ਅੱਗੇ ਤਕਰੀਬਨ ਆਲਮੋਸਟ ਜਿਹੜਾ ਕੰਮ ਉਹ ਹੋਇਆ ਵਾ ਹੈਗਾ। ਇਹ ਟਰੱਕ ਵੀ ਉੱਧਰੋਂ ਹੀ ਆ ਰਿਹਾ ਤੇ ਮੈਂ ਵੀ ਉੱਧਰੋਂ ਆਇਆ। ਤੇ ਇਹ ਹੈ ਲੇਨ 1, 2, 3, 4, 5, 6, ਐਕਸਟਰਾ ਵਾਈਡ ਵਹੀਕਲ ਵਾਸਤੇ ਵੱਖਰੀ ਬਣਾਈ ਹੈ ਜੀ, ਟਰੱਕ ਵਾਸਤੇ ਆਹ ਬਣਾਈ ਆ। ਆਹ ਵੀ ਬੱਸ ਟਰੱਕ ਹੈ, ਕਾਰ LMV ਵਾਸਤੇ ਆਹ ਦੇਖ ਰਹੇ ਹੋ ਤੁਸੀਂ। ਤੇ ਆਹ ਹੈਗੀ ਕਾਰ, ਉਹ ਟੋਲ ਐਗਜ਼ੈਂਪਟਡ ਜਿਹੜੇ ਉਹ ਸੱਜੇ ਹੱਥ ਹੋਣਗੇ, ਵੀ ਜਿਹੜੇ ਕੋਈ ਰਾਸ਼ਟਰਪਤੀ ਆ ਗਿਆ, ਕੋਈ ਪੁਲਿਸ ਦੀ ਗੱਡੀ ਆ ਗਈ, ਜਿਹੜੀ ਆਰਮੀ ਦੀਆਂ ਗੱਡੀਆਂ, ਉਹ ਟੋਲ ਐਗਜ਼ੈਂਪਟਡ ਲੇਨ 1 ਤੋਂ ਜਾਣਗੀਆਂ। ਤੇ ਇਹਦੇ ਨਾਲ ਕਿਹੋ ਜਿਹੀ ਲੱਗੀ ਵੀਰੋ ਮੇਰੀ ਇਹ ਇੱਥੇ ਤੱਕ ਦੀ ਵੀਡੀਓ? ਖਨੌਰੀ ਆਪਾਂ ਬਿਲਕੁਲ ਟੋਲ ਪਲਾਜ਼ਾ ਦੇ ਉੱਪਰ ਖੜ੍ਹੇ ਹਾਂ। ਤੇ ਜਿਹੜੇ ਮੇਰੇ ਵੀਰ ਨੂੰ ਚੰਗੀ ਲੱਗੀ ਤਾਂ ਕਰ ਦਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਔਰ ਕਮੈਂਟਸ ਜ਼ਰੂਰ ਕਰਿਆ ਕਰੋ, ਤਾਂ ਜੋ ਵੀਰੋ ਜੇ ਨਹੀਂ ਚੰਗੀ ਲੱਗੀ ਤਾਂ ਵੀ ਕਮੈਂਟਸ ਜ਼ਰੂਰ ਕਰਿਓ ਵੀ ਕਿਉਂ ਨਹੀਂ ਚੰਗੀ ਲੱਗੀ, ਕੀ ਮੇਰੇ 'ਚ ਦਿਖਾਉਣ ਦੇ ਵਿੱਚ ਗਲਤ ਰਹਿ ਗਿਆ ਹੈਗਾ। ਤੇ ਇਹਦੇ ਨਾਲ ਆਪਾਂ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ ਜੀ। ਆਪਾਂ ਇਸ ਵੇਲੇ ਪਹੁੰਚ ਗਏ ਸੀਗੇ ਖਨੌਰੀ ਐਗਜ਼ਿਟ ਪੁਆਇੰਟ ਦੇ। ਪਿੱਛੇ ਮੇਰੇ ਤੁਸੀਂ ਐਗਜ਼ਿਟ ਪੁਆਇੰਟ ਦੇਖ ਰਹੇ ਆ, ਜਿਹੜਾ ਉੱਪਰ ਆ ਉਹ ਦਿੱਲੀ ਜੰਮੂ ਕਟੜਾ ਐਕਸਪ੍ਰੈਸਵੇਅ ਆ, ਉਹ ਦੇਖ ਰਹੇ ਹੋ ਤੁਸੀਂ। ਤੇ ਇਹਦੇ ਨਾਲ ਜਿਹੜੀ ਆਪਾਂ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਤੇ ਆ ਆਪਾਂ ਇੱਧਰੋਂ ਆਏ ਸੀ ਕਲਾਇਤ ਵੱਲੋਂ, ਜਿੱਥੋਂ ਅੰਬਾਲਾ ਨੂੰ ਕੱਟ ਮੁੜਦਾ ਹੈਗਾ ਜੀ। ਤੇ ਇਹ ਹੈ ਇਸ ਤਰ੍ਹਾਂ ਇੱਥੇ ਜਿਹੜਾ ਟੋਲ ਪਲਾਜ਼ਾ ਬਣਿਆ ਹੋਇਆ, ਐਗਜ਼ਿਟ ਗੇਟ ਖਨੌਰੀ। ਤੇ ਇਹਦੇ ਨਾਲ ਆਪਾਂ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ ਜੀ। ਤੇ ਅਗਰ ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਸਬਸਕ੍ਰਾਈਬ ਕਰਿਓ, ਨਹੀਂ ਲੱਗੀ ਤਾਂ ਵੀ ਮੈਨੂੰ ਦੱਸਿਓ, ਕਮੈਂਟ ਕਰਿਓ। ਇਹਦੇ ਨਾਲ ਰੱਬ ਰਾਖਾ ਜੀ। ਅਗਲੀ ਵੀਡੀਓ ਤੱਕ ਇੰਤਜ਼ਾਰ ਕਰਨਾ। ਚੜ੍ਹਦੀ ਕਲਾ, ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।